ਇੱਕ ਬਾਹਰ ਆ ਜਿਹੜਾ Gen-z ਕਹਿੰਦੇ ਆਪਾਂ ਨੂੰ ਵੀ ਨੌਜਵਾਨ ਤਬਕਾ ਉੱਠ ਰਿਹਾ, ਉਹ ਪਹਿਲਾਂ ਵੀ ਕਹਿੰਦੇ ਸੀ ਵੀ ਭਾਰਤ ਚ ਉੱਠੂ।
Gen-Z।
ਮੈਂ ਕਿਹਾ ਵੀ ਭਾਰਤ ਦੀ ਬਣਤਰ ਹੋਰ ਆ, ਇਹਦੀ ਬਣਤਰ ਲੰਕਾ ਵਰਗੀ, ਬੰਗਲਾਦੇਸ਼ ਵਰਗੀ, ਨੇਪਾਲ ਵਰਗੀ ਨਹੀਂ ਹੈ। ਇੱਥੇ ਅੱਡ ਅੱਡ ਨੇ, ਤੁਹਾਡੀ ਬੋਲੀ, ਸੱਭਿਆਚਾਰ, ਆਰਥਿਕਤਾ, ਮੰਗਾਂ, ਮਸਲੇ, ਮੁੱਦੇ ਅੱਡ ਨੇ।
ਇੱਥੇ ਪਛਾਣ ਦੀ ਜਿਹੜੀ ਰਾਜਨੀਤੀ ਹੈ ਉਹ ਅਲੱਗ ਹੈ ਸਾਰਿਆਂ ਦੀ।
ਇਸ ਕਰਕੇ Gen-z ਆ ਜਿਹੜਾ ਸੂਬੇ 'ਚ ਤਾਂ ਉੱਠ ਸਕਦਾ,
ਮਤਲਬ ਉਹ ਜੇ ਆਪਾਂ ਕਹੀਏ ਪੂਰੇ ਨੇਸ਼ਨ ਦੇ ਵਿੱਚ ਨਹੀਂ ਉੱਠ ਸਕਦਾ।
ਪੂਰੇ ਮੁਲਕ 'ਚ ਉੱਠ ਖੜੂ ਹੈ ਹੀ ਨਹੀਂ।
ਹੂੰ
ਕੋਈ ਕਿਤੇ ਫਿਰਦਾ ਜੀ, ਕੋਈ ਕਿਤੇ ਫਿਰਦਾ, ਕਿਸੇ ਦੀਆਂ ਕੋਈ ਲੋੜਾਂ ਨੇ, ਕਿਸੇ ਦੀਆਂ ਕੋਈ ਮੰਗਾਂ।
ਹੂੰ ਹਰੇਕ ਸੂਬੇ ਦੀਆਂ ਆਪਣੀਆਂ।
ਪੰਜਾਬ ਤਾਂ ਇੱਕ ਤਰੱਕੀ ਦਾ ਦੌਰ ਹੰਢਾ ਕੇ ਫਸ ਗਿਆ ਨਾ, ਪੰਜਾਬ ਉੱਥੇ ਫਸਾਤਾ ਵੀ ਜਦੋਂ ਬਾਕੀ ਤੁਹਾਡੇ ਬਰਾਬਰ ਆਉਣਗੇ ਫੇਰ ਤੁਹਾਨੂੰ ਗਾਹਾਂ ਤੋਰਾਂਗੇ।
ਹੂੰ ਹਾਂਜੀ।
ਗੈਡਗਰ ਫਾਰਮੂਲਾ, ਦੇਸ਼ ਦਾ ਇਕਸਾਰ ਵਿਕਾਸ, ਇਹ ਪੋਸੀਬਲ ਹੀ ਨਹੀਂ।
ਹੂੰ ਜੀ। ਹੂੰ ਜੀ।
ਇਸੇ ਕਰਕੇ ਪੰਜਾਬ 'ਚ ਸੰਕਟ ਖੜਾ ਹੋਇਆ ਵੱਡਾ। ਜੰਮੂ ਕਸ਼ਮੀਰ ਆ ਜਿਹੜਾ, ਉੱਥੇ ਇੱਕ ਧਾਰਮਿਕ ਘੱਟ ਗਿਣਤੀ ਬਹੁ ਗਿਣਤੀ 'ਚ, ਇੱਥੇ ਇੱਕ ਧਾਰਮਿਕ ਘੱਟ ਗਿਣਤੀ ਬਹੁ ਗਿਣਤੀ 'ਚ, ਮਨੀਪੁਰ 'ਚ ਵੀ ਇੱਕ ਧਾਰਮਿਕ ਘੱਟ ਗਿਣਤੀ ਬਹੁਤ ਚੰਗੀ ਹਾਲਤ 'ਚ।
ਹਾਂਜੀ।
ਦੇਖੋ ਤਿੰਨੇ ਥਾਂ ਤੇ ਅੱਗ ਕਿਵੇਂ ਲਾਈ ਹੋਈ ਹੈ। ਸੋ ਇਹ ਜਿਹੜਾ ਤੁਸੀਂ ਸਵਾਲ ਕੀਤਾ ਸੀ ਕਿ ਚੰਡੀਗੜ੍ਹ ਦੀ ਮੰਗ ਲਈ ਅੰਦੋਲਨ ਨਹੀਂ ਕਰਨਾ ਚਾਹੀਦਾ, ਕਰਨਾ ਚਾਹੀਦਾ, ਪਰ ਇਹ ਸਿਆਸੀ ਪਾਰਟੀਆਂ ਦਾ ਮੁੱਦਾ। ਜੇ ਅਸੀਂ ਆਹ ਹੱਲਾ ਰੋਕ ਦਿੰਦੇ ਆ ਪੰਜਾਬ ਯੂਨੀਵਰਸਿਟੀ ਦਾ, ਇਹ 'ਚ ਸਵੈ ਵਿਸ਼ਵਾਸ ਵੀ ਭਰੂਗਾ ਬੰਦਿਆਂ 'ਚ, ਅਗਲੀ ਲੜਾਈ ਲੜਨ ਲਈ ਵੀ ਹੋਊ, ਉਹਨੂੰ ਠੱਲ ਵੀ ਪਊ ਜਿਹੜਾ ਉਹ ਚੰਡੀਗੜ੍ਹ ਨੂੰ ਹੜੱਪਣਾ ਚਾਹੁੰਦੇ ਆ। ਡੈਮ ਤਾਂ ਹੜੱਪੇ ਲਏ ਉਹਨਾਂ ਨੇ ਸਾਰੇ ਕਾਸੇ ਦੇ।